ਓ ਬੱਲੇ ਬੱਲੇ ਪੇਚਿਆ, ਬੱਲੇ ਬੱਲੇ। ਹੈਂ? ਇਹ ਤਾਂ ਮਨਿੰਦਰ ਨਹੀਂ ਲੱਗਦੀ? ਉਹੀ ਆ ਯਾਰ। ਹੁਣ ਜਾ ਕੇ ਦੱਸਦਾ ਬਾਈ ਕਿੱਕਰ ਨੂੰ ਵੀ ਮਨਿੰਦਰ ਤਾਂ ਇੱਥੇ ਆ। ਬੋਤਲ ਦਾ ਹੱਲ ਤਾਂ ਹੋ ਗਿਆ, ਬਾਈ ਤੋਂ ਲਵਾਂਗੇ ਬੋਤਲ ਦੀ ਪਾਲਟੀ।
ਕਿਵੇਂ ਪੁੱਤ ਐਂ ਚੁੱਪ ਜਿਹਾ ਕਰਕੇ ਪੈ ਗਿਆ ਕਿ?
ਬੇਬੇ, ਮੇਰਾ ਨਹੀਂ ਜੀ ਲੱਗਦਾ ਇਸ ਘਰ 'ਚ। ਮੇਰਾ ਤਾਂ
ਕਹੀ ਨਾ ਤੂੰ ਚੁੱਪ ਚੁੱਪ ਜਿਹਾ ਹੈਗਾ।
ਮੈਂ ਚੁੱਪ ਚੁੱਪ ਦੱਸੀ ਤਾਂ ਜਾਣਾ ਵੀ ਮੇਰਾ ਜੀ ਨਹੀਂ ਲੱਗਦਾ ਇੱਥੇ, ਮੇਰਾ ਤਾਂ ਪਿੰਡ ਜਾਣ ਨੂੰ ਜੀ ਕਰਦਾ ਗਾ। ਤੂੰ ਸੀ ਮੈਨੂੰ ਇੱਥੇ ਲਿਆ ਕੇ ਫਸਾਤਾ ਬਸ।
ਲੈ ਫਸਾ ਕੀ ਦਿੱਤਾ, ਵਧੀਆ ਸਮਾਂ ਦੀ ਆਪਣਾ ਘਰ ਬਾਰ ਹੈਗਾ, ਵਧੀਆ ਆਪਣੀ ਕਬੀਲਦਾਰੀ ਚੱਲੀ ਜਾਂਦੀ ਆ।
ਕੀ ਆਪਣਾ ਘਰ ਬਾਰ ਆ ਬੇਬੇ, ਕਿਰਾਏ ਤੇ ਬੈਠ ਗਿਆ, ਆਪਦਾ ਛੱਡ ਕੇ ਆਪਦਾ ਵਧੀਆ ਐਡਾ ਸੋਹਣਾ ਖੁੱਲਾ ਡੁੱਲਾ ਘਰ, ਤੂੰ ਵੀ ਬੇਬੇ ਇਹਦੇ ਮਗਰ ਲੱਗ ਗਈ ਜਮਾਂ।
ਮਗਰ ਇਹਦੇ ਕੀ ਲੱਗ ਗਈ ਪੁੱਤ, ਕੋਈ ਨਹੀਂ, ਘਰ ਬਾਰ ਵੀ ਆਪਣਾ ਸਭ ਬਣ ਜੂਗਾ, ਸਾਰਾ ਕੁਝ ਹੋ ਜੂਗਾ। ਤੈਨੂੰ ਤਾਂ ਮੈਂ ਉਹਨਾਂ ਤੋਂ ਟਾਲ ਕੇ ਲਿਆਈ ਸੀਗੀ।
ਕੀ ਤੂੰ ਟਾਲ ਕੇ ਲਈ ਆ? ਨਾ ਟਾਲਣ ਨੂੰ ਮੇਰੀ ਤੂੰ ਬੇਇੱਜ਼ਤੀ ਕਰਾ ਦੀ ਵੇਖ ਟਾਲ ਕੇ, ਹੁਣ ਕਹਿੰਦੇ ਹੋਣਗੇ ਵੀ ਡਰ ਕੇ ਭੱਜ ਗਿਆ ਉਹ ਸ਼ਾਇਦ।
ਡਰ ਕੇ ਕਾਹਤੋਂ ਭੱਜ ਗਿਆ? ਉਹਦੇ ਤੂੰ ਉਹਨਾਂ ਨਾਲ ਖੇਤ ਜਾ ਕੇ ਲੜਾਈ ਕਰ ਲਈ ਵੱਟ ਪਿੱਛੇ, ਹੈਂ, ਉਹ ਤੈਨੂੰ ਕੁੱਟਣ ਆ ਗਏ, ਫੇਰ ਤੈਨੂੰ ਉਹ ਦੂਜੇ ਆ ਗਏ।
ਮੇਰੀ ਗੱਲ ਸੁਣ, ਮੈਨੂੰ ਪਾਲਾ ਗਿਆ, ਠੀਕ ਹੈ?
ਹਾਂ।
ਪਾਲਾ ਗਿਆ, ਪਾਲੇ ਨੇ ਕੁਝ ਨਹੀਂ ਬੋਲਿਆ, ਆਪਾਂ ਪਾਲੇ ਨੂੰ ਜਮਾ ਕੋਈ ਗੱਲ ਨਹੀਂ ਕੀਤੀ, ਠੀਕ ਹੈ? ਜਿੱਦੇ ਦਾ ਬੁਜੂ ਕਾ ਮੁੰਡਾ ਜਾ ਕੇ ਉੱਥੇ ਮੇਰੇ ਨਾਲ ਵੱਟ ਦੇ ਉੱਤੇ ਇੱਕੋ ਹੀ ਟੱਕ ਮਾਰਿਆ ਸੀ। ਮੈਂ ਉਹਨੂੰ ਸਿਰਫ ਇੰਨੀ ਗੱਲ ਕਹੀ ਸੀ ਵੀ ਮੇਰੀ ਗੱਲ ਸੁਣ ਲੈ, ਵੱਟ ਪਾਈ ਹੋਈ ਹੈ ਸਾਂਝੀ ਯਾਰ, ਟੱਕ ਨਾ ਲਾ ਤੂੰ ਇੱਥੇ, ਮਿੱਟੀ ਮਾ ਤੂੰ ਜਮਾ ਨਾਲ ਨਾਲ ਖੋਰੀ ਜਾਨਾਗਾ, ਠੀਕ ਹੈ? ਇੰਨੀ ਗੱਲ ਦੇ ਉੱਤੋਂ ਬੇਬੇ ਉਸ ਕਹੀ ਚੱਕ ਕੇ ਮਾਰੀ ਮੇਰੇ, ਫੇਰ ਹੀ ਮੈਂ ਮਾਰਿਆ ਸੀ ਕਸੀਆ ਸਿਰ ਦੇ ਵਿੱਚ। ਆਪ ਜਾ ਕੇ ਮਿੰਟ ਦੀ ਦਾਵਾ ਕਰਿਆ ਕਿ ਮੇਰਾ ਸਿਰ ਪਾੜਤਾ, ਸਿਰ ਪਾੜਤਾ। ਮੈਂ ਮਾਰੂੰਗਾ ਨਹੀਂ, ਮੈਂ ਤਾਂ ਹੋਰ ਵੀ ਮਾਰਨਾ ਸੀ ਕਸੀਆ ਉਹਦੇ ਸਿਰ 'ਚ ਵਾੜ ਹੀ ਦਿੰਦਾ, ਉਹਨੂੰ ਮਾਰ ਹੀ ਦਿੰਦਾ।
ਨਾ ਮਾਰ ਦਿੰਦਾ ਬਾ ਜਾ ਕੇ ਜੇਲ੍ਹ 'ਚ ਬਹਿ ਜਾਂਦਾ, ਅਸੀਂ ਰੁੱਲ ਜਾਂਦੀਆਂ ਨੋ ਸੱਸ। ਉਹ ਜਵਾਕੜੀ ਸੀ, ਉਹ ਕਲਪਨਾ ਕਰਦੀ ਤੇਰੇ ਮਗਰ।
ਵੇ ਜਾਂਦਾ। ਫਿਰ ਐ ਕਿਸੇ ਦੇ ਥੱਲੇ ਲੱਗ ਕੇ ਕਿੰਨਾ ਕੁ ਟਾਈਮ ਨਿਕਲੂਗੀ ਜ਼ਿੰਦਗੀ ਬੇਬੇ?
ਜ਼ਿੰਦਗੀ ਤਾਂ ਨਿਕਲੂਗੀ ਨਾ ਨਿਕਲੂਗੀ।
ਅੱਜ ਤਾਂ ਉਹਨਾਂ ਨੇ ਇੱਕ ਇੱਕ ਟੱਕ ਮਾਰਿਆ ਮੇਰੇ ਸਾਹਮਣੇ ਖੜੇ ਤੇ ਮੈਂ ਕਿਹਾ ਮੇਰੇ ਪਿੱਠ ਪਿੱਛੇ ਤਾਂ ਉਹ ਸਾਰੀ ਜ਼ਮੀਨ ਦੱਬ ਲੈਣਗੇ ਮੇਰੀ।
ਆਏ ਕਿਵੇਂ ਦੱਬ ਲੈਣਗੇ ਜ਼ਮੀਨ? ਤੂੰ ਵੀ ਮਾੜੀ ਜਿਹੀ ਸਮਾਈ ਰੱਖਿਆ ਕਰ, ਤੂੰ ਵੀ ਸਾਰਾ ਦਿਨ ਨਾ ਗਰਮ ਰਹਿਣਾਗਾ।
ਗਰਮ ਨਹੀਂ ਹੈਗਾ ਬੇਬੇ ਮੈਂ। ਅੱਛਾ, ਪਾਲੇ ਨੇ ਮੇਰੇ ਨਾਲ ਗੱਲ ਆ ਕੇ ਵਧੀਆ ਕੀਤੀ, ਮੈਂ ਪਾਲੇ ਨੂੰ ਬਾਈ ਬਾਈ ਕਰੀ ਗਿਆ, ਪਾਲਾ ਵੀ ਮੁੜ ਕੇ ਉਹਦੇ ਨਾਲ ਰਲ ਗਿਆ।
ਫਿਰ ਰਲਣਾ ਹੀ ਸੀ ਉਹਨਾਂ ਨੇ, ਅਗਲੇ ਦੋਨੇ ਜਣੇ ਇੱਕ ਬਣ ਗਏ ਤੇ ਤੈਨੂੰ ਇਕੱਲੇ ਨੂੰ ਛੱਡਤਾ।
ਉਹਨਾਂ ਨੇ ਉਹ ਪਾਲੇ ਨੇ ਵੀ ਮੇਰੇ ਖਿਲਾਫ ਗਵਾਹੀ ਦਿੱਤੀ, ਤਾਂ ਹੀ ਤਾਂ ਪਾਲੇ ਨੂੰ ਗਾਲਾਂ ਕੱਢੀਆਂ ਸੀ। ਮੈਂ ਕਿਹਾ ਤੂੰ ਹੁਣ ਆਈ ਤੂੰ, ਮੈਂ ਤੈਨੂੰ ਫੇਰ ਦੇਖੂੰਗਾ ਮੈਂ।
ਤੇ ਜੇ ਤੇਰੇ ਉਦੋਂ ਸੱਟ ਫੇਟ ਮਾਰਦੇ ਘਰੇ ਆ ਗਏ ਸੀਗੇ।
ਸੱਟ ਫੇਟ ਮਾਰਦੇ ਵਾਧੂ ਐਵੇਂ, ਮੇਰੇ ਕੋਲ ਕਸੀਆ ਸੀ, ਕਸੀਆ ਘੁਮਾ ਦਿੱਤਾ ਮੈਂ, ਉਹਦੇ ਵੱਜਿਆ ਨਾ ਪੜਪੜੀ ਜਿਹਾ ਇੱਥੇ, ਤਿੰਨ ਟਾਂਕੇ ਲੱਗੇ ਆ।
ਵੱਜਾ ਤਾਂ ਹੈਗਾ ਗਾ, ਫਿਰ ਆਪਣੇ ਚ ਹੀ ਪੈ ਗਈ ਸਾਰੀ ਗੱਲ ਆ ਕਿ ਇਹਦੇ ਚ ਕਸੂਰ ਸੀ ਸਾਰਾ, ਸਾਰਾ ਅਗਲਿਆਂ ਨੇ ਤੇਰੇ ਚ ਕੱਢਤਾ।
ਉਹ ਤਾਂ ਪਾਲੇ ਵਰਗਿਆਂ ਨੇ ਜਾਣ ਕੇ ਇਹਨਾਂ ਨੇ ਮੇਰੇ ਖਿਲਾਫ ਗਵਾਹੀ ਦਿੱਤੀ ਹੈ, ਤਾਂ ਗੱਲ ਕਹੀ ਆ। ਫਿਰ ਮੇਰੀ ਗੱਲ ਸੁਣ, ਅੱਛਾ ਉੱਥੇ ਗੱਲਬਾਤ ਸੀਗੀ ਪਾਲੇ ਨਾਲ, ਹਜੇ ਮੈਂ ਕਰੂੰਗਾ ਗੱਲ ਉਹਨਾਂ ਨੂੰ ਭਰਾ ਦੀ ਜਾ ਕੇ ਉੱਥੇ ਆਪਣਾ ਕੀ ਨਾਮ ਦਾ ਸਿੰਮੇ ਬਾਰੇ ਕੀ ਗੱਲ ਕਰਨ ਦੀ ਲੋੜ ਸੀ, ਜਦੋਂ ਬਿੰਦਰ ਦੇ ਘਰ ਵਾਲੀ ਨਾਲ ਮੇਰੀ ਕੋਈ ਗੱਲਬਾਤ ਨਿਬੜੀ ਨਿਬੜਾਈ ਸਾਰਾ ਕੁਝ ਹੋ ਗਿਆ, ਜਦੋਂ ਪਾਲੋ ਦੇ ਨਾਲ ਸਾਰਾ ਨਿਬੇੜਾ ਹੋ ਗਿਆ, ਬੁੜੀਆਂ ਦੀ ਗੱਲ ਤਾਂ ਕਰਨ ਦੀ ਲੋੜ ਹੀ ਨਹੀਂ ਸੀ। ਤੂੰ ਫਲਾਨੀ ਨਾਲ ਐਂ ਕਰਕੇ ਤੂੰ ਉਹਦੇ ਨਾਲ ਇੰਨੀਆਂ ਗੱਲਾਂ ਕੀਤੀਆਂ ਇਹਨਾਂ ਨੇ ਮੇਰੀਆਂ।
ਪਤਾ ਹੀ ਆ ਮੈਨੂੰ ਕਿੰਨੀਆਂ ਗੱਲਾਂ ਬਾਤਾਂ ਕਰੀਆਂ ਤੇਰੇ ਬਾਰ ਖਿਲਾਫ। ਇਹ ਤਾਂ ਫਲਾਨੀ ਤੀਵੀਂ ਨਾ ਆਇਆ, ਇਹ ਢਿਮਕੀ ਤੀਵੀਂ ਨਾ ਆਇਆਗਾ। ਪਤਾ ਮੂੰਹ ਦਿਖਾਉਣ ਜੋਗਰੇ ਨਹੀਂ ਰਹੇ ਪਿੰਡ ਵੇੜੇ
ਓ ਬੇਬੇ ਯਾਰ, ਉਹੀ ਗੱਲ, ਤੂੰ ਵੀ ਉਹਨਾਂ ਮਗਰ ਲੱਗ ਲਾ। ਮੈਂ ਭਲਾ ਦੇ ਕਿੰਨਾ ਕੀ ਗਲਤ ਕਰਤਾ? ਜਵਾਨੀ 'ਚ ਸਾਰੇ ਹੀ ਕਰ ਦਿੰਦੇ ਹੁੰਦੇ, ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ। ਉਹ ਤਾਂ ਉਹੀ ਇਹਨਾਂ ਮਗਰ ਲੱਗ ਜਾਂਦੀ ਆ ਕਿ ਮੈਂ ਗਲਤ ਥੋੜੀ ਕੀਤਾਗਾ, ਸਾਰੀ ਦੁਨੀਆ ਹੀ ਗਲਤ ਹੈ।
ਸਾਰੀ ਦੁਨੀਆ ਹੁੰਦੀ ਫਿਰ ਆਪਾਂ ਲੋਕਾਂ ਮਗਰ ਥੋੜਾ ਜਾਣਾਗਾ। ਸੋਹਣੇ ਤੇਰੇ ਜਵਾਕ ਆ, ਸੋਹਣਾ ਤੇਰਾ ਟੱਬਰ ਆ, ਵਧੀਆ ਆਪਦਾ ਖਾਓ ਪੀਓ ਮੌਜ ਨਾਲ, ਤੇ ਆਪਾਂ ਕਿਸੇ ਤੋਂ ਕੀ ਲੈਣਾਗਾ?
ਟੱਬਰ ਮੇਰੀ ਸੁਣਦਾ? ਟੱਬਰ ਤਾਂ ਸੁਣਦਾ ਉਹਦੀ ਮਾਂ ਦੀ ਨਾ। ਹੁਣ 4 ਦਿਨ ਗਈ ਐ ਉਹਦੀ ਮਾਂ, ਘਰੇ ਸ਼ਾਂਤੀ ਹੈ ਨਾ।
ਜਮਾ ਹੁਣ ਸੁੱਖ ਸ਼ਾਂਤੀ ਆ ਆਪਣੇ ਘਰੇ, ਵਧੀਆ ਆਪਾਂ ਹੱਸਦੇ ਆ, ਬੋਲਦੇ ਆ, ਵਧੀਆ ਪੈਂਦੇ ਸੌਂਦੇ ਆ। ਉਹ ਤਾਂ ਆਪਾਂ ਚੱਕੀ ਖੜੀ ਸੀ।
ਤੇ ਜੋ ਹੁਣ ਜੇ ਇੱਥੇ ਜੇ ਆ ਜੂਗੀ ਇੱਥੇ, ਸਾਨੂੰ ਹੀ ਨਹੀਂ ਦੋ ਜਣਿਆਂ ਨੂੰ ਬੋਲਣ ਦਿੰਦੀ ਆਪਸ ਚ।
ਇਹ ਤੁਹਾਡੇ ਚ ਹੀ ਲੜਾਈ ਪਾਈ ਰੱਖਦੀ।
ਉਹ ਜੀ ਇਹ ਬੁੱਝ ਉਹਦੇ ਮਗਰ ਲੱਗ ਜਾਂਦੀ ਹੈ। ਹਜੇ ਤੂੰ ਕਹਿੰਦੀ ਹੈ ਟੱਬਰ ਸੋਹਣਾ ਤੇ ਵਧੀਆ, ਜਦੋਂ ਮੇਰੀ ਗੱਲ ਮੰਨੂਗੀ ਨਹੀਂ ਤਾਂ ਫਿਰ ਮੈਨੂੰ ਕੀ ਲੋੜ ਹੋਗੀ?
ਕੋਈ ਨਹੀਂ, ਐ ਤਾਂ ਚੱਲਦੀਆਂ ਰਹਿੰਦੀਆਂ ਘਰਾਂ ਦੇ ਵਿੱਚ। ਇਹਦੀ ਮਾਂ ਹੀ 12 ਤਾਲੀ ਹੈਗੀ, ਇਹ ਚ ਵੀ ਨਹੀਂ ਕਸੂਰ, ਮਗਰ ਲਾ ਲੈਂਦੀ ਆ।
ਇਹਦੀ ਮਾਂ ਦੇ ਕਰਕੇ ਇਹਦੀ ਮਾਂ ਦੇ ਕਰਕੇ ਹੀ ਤਾਂ ਬੰਤੋ ਭੈਣ ਗਈ ਆ ਇੱਥੋਂ। ਉਹ 2 ਦਿਨ ਹੋ ਗਿਆ ਫੋਨ ਨਹੀਂ ਚੱਕਦੀ, ਫੋਨ ਨਹੀਂ ਕਰਦੀ ਗੀ। ਮੈਂ ਕਿਹਾ ਮੇਰੇ ਨਾਲ ਕੀ ਗੱਲਬਾਤ ਹੈ, ਮੇਰੇ ਨਾਲ ਕਾਹਦਾ ਰੋਸਾ ਗਾ? ਤੂੰ ਕੀ ਗੱਲ ਕੀ ਹੋਈ ਹੈ, ਤੂੰ ਉਧਰ ਦੀ ਉਧਰ ਬਾਗੀ? ਤੇਰਾ ਇਹਦੀ ਮਾਂ ਨਾਲ ਰੋਸਾ ਸੀ ਭਾਈ, ਚੱਲ ਠੀਕ ਹੈ, ਤੁਹਾਡੀ ਆਪਸ ਚ ਗੱਲਬਾਤ ਸੀਗੀ।
ਮੈਨੂੰ ਪਤਾ ਹੈਗਾ ਤੂੰ ਉਸੇ ਦੀ ਟੈਨਸ਼ਨ ਜੀ ਵਾਲੀ ਲਈ ਬੈਠਾਂਗਾ ਵੀ ਉਹ ਆਈ ਨਹੀਂ ਕਿਤੇ, ਉਧਰ ਦੀ ਉਧਰ ਬਾਗੀ, ਦੱਸ ਕੇ ਵੀ ਨਹੀਂ ਗਈ ਆਪਾਂ ਨੂੰ ਉਧਰ ਜਾਊਂਗੀ। ਚੱਲ ਕੋਈ ਨਹੀਂ, ਤੂੰ ਐ ਬਾਹਲਾ ਬੁੱਸ ਬੁੱਸ ਜੇ ਨਾ ਕਰ, ਜਾ ਕੇ ਮਿਲ ਆਈ।
ਮੈਂ ਕਿਤਾ ਆਉਂਗਾ, ਮੈਂ ਫੋਨ ਵੀ ਚੱਕਿਆ ਕੱਲ ਤਾਂ ਮੇਰਾ।
ਚੱਲ ਕੋਈ ਨਹੀਂ ਪੁੱਤ, ਮੈਂ ਫੋਨ ਲਾਉਣੀ ਹੈਗੀ, ਤੂੰ ਇੱਥੇ ਬਿੰਦ ਝੱਟ ਪਾਏ ਤੇ ਮੈਂ ਰੋਟੀ ਰੂਟੀ ਦਾ ਪਤਾ ਕਰਦੀ ਆਂ ਵੀ ਬਣਾਈ ਜਾਂਦੀ ਆ ਉਹ।
ਚੱਲ ਕਰ ਲਾ ਪਤਾ, ਲਿਆ ਦੇ ਰੋਟੀ।
ਆਹੋ। ਲਿਆਉਣੀ ਆ ਮੈਂ ਰੋਟੀ।
ਲੱਸੀ ਲੁੱਸੀ ਲਿਆ ਦੀ। ਉਹ ਪਹਿਲਾਂ ਘਰੇ ਹੁੰਦੀ ਸੀ ਆਪਦੀ ਲੱਸੀ ਚ ਰੜਕ ਲੈਂਦੇ ਸੀ, ਹੁਣ ਦਹੀਂ ਮੁੱਲ ਦੀ ਲਿਆ ਕੇ ਉਹ ਜੀ ਨਾ ਭੋਰਾ ਕੇ ਲੱਸੀ ਬਣਾ।
ਨਾ ਕੋਈ ਨੀ, ਚੱਲ ਲਿਆਈ ਪਈ, ਲਿਆਂਦੀ ਆ ਦਹੀਂ ਵੀ ਤੇ ਲੱਸੀ ਵੀ ਹੈਗੀ ਆ, ਲਿਆਉਣੀ ਆ ਰੋਟੀ ਮੈਂ। ਕੀ ਬਣਾਈ ਜਾਂਦੀ ਪੁੱਤ?
ਬਸ ਬੇਬੇ, ਅੰਬਰਤੀ ਬਣਾ ਕੇ ਹਟੀ ਸੀ, ਆਟਾ ਗੁੰਨਦੀ ਸੀ ਮੈਂ।
ਅੱਛਾ, ਤੇ ਚੱਲ ਬਣਾ ਲੈ ਫਿਰ ਰੋਟੀ। ਤੇ ਮੈਂ ਕਹਿੰਦੀ ਸੀ, ਮੈਂ ਕਿਹਾ ਬੰਤੋ ਨੇ ਨਾ ਫੋਨ ਲਾਇਆਗਾ ਹੈ ਤੇ ਨਾ ਕੁੜੇ ਉਹ ਆਈ, ਉਧਰ ਹੀ ਉਧਰ ਹੀ ਭੋਗ ਤੋਂ ਬਾਗੀ ਉਹ।
ਲੈ ਚੱਲ ਬੇਬੇ, ਕੋਈ ਨਹੀਂ, ਫੇਰ ਕੀ ਹੋ ਗਿਆ ਬਾਗੀ, ਉਹਨੇ ਜਾਣਾ ਹੀ ਸੀ ਆਪਦੇ ਘਰੇ।
ਜਾਣਾ ਤਾਂ ਸੀਗਾ ਪੁੱਤ, ਹੁਣ ਮੈਂ ਤਾਂ ਨਾ ਜੀ ਜਾ ਨਹੀਂ ਲੱਗਦਾ ਤੇ ਬਲਾਈ ਚਿੱਤ ਜਾ ਲੋਚੀ ਜਾਂਦਾ ਉਹਨੂੰ।
ਅੱਛਾ ਚੱਲ ਕੋਈ ਨੀ, ਫੋਨ ਲਾ ਲੈਂਦੀ, ਫੋਨ ਤੇ ਗੱਲ ਕਰ ਲੈਂਦੀ ਤੂੰ।
ਹਾਂ ਸੱਚ, ਉਹ ਲਾਡੀ ਦਾ ਫੋਨ ਆ ਹਨਾ, ਲੈ ਮੈਨੂੰ ਲਾ ਕੇ ਦੇ ਦੇ ਫਿਰ।
ਹਾਂ ਲਾਡੀ।
ਮੈਂ ਤੇ ਤਾਂ ਗੱਲ ਭੁੱਲੀ ਖੜੀ ਸੀਗੀ।
ਅੱਛਾ ਚੱਲ ਲਾ ਕੇ ਦਿੰਨੀ ਆ।
ਲਾ ਕੇ ਦੇ ਮੈਨੂੰ, ਮੈਂ ਗੱਲ ਕਰਾਂ, ਮੇਰੇ ਤਾਂ ਜੀ ਜਾ ਨਹੀਂ ਲੱਗਦਾਗਾ।
ਭੈਣ ਦੇ ਫੋਨ ਤੇ ਲਾਇਆ ਨੀ ਫੋਨ ਤੂੰ?
ਨਾ ਨਾ, ਮੈਂ ਤਾਂ ਲਾਇਆ ਹੀ ਨਹੀਂ, ਮੈਂ ਤਾਂ ਯਾਦ ਹੀ ਨਹੀਂ ਆਈ ਫੋਨ ਵਾਲੀ ਗੱਲ।
ਅੱਛਾ ਲੈ ਲਾ ਕੇ ਦਿੰਨੀ ਆ। ਜਾਈ ਜਾਂਦੀ ਹੈ ਰਿੰਗ, ਲੈ ਰਿੰਗ ਤਾਂ ਜਾਈ ਜਾਂਦੀ।
ਜਾਈ ਜਾਂਦੀ ਆ?
ਹਾਂ ਦੇਖ ਲਓ।
ਹਾਂ ਜਾਈ ਜਾਂਦੀ।
ਅੱਛਾ।
ਹਾਂ ਪੁੱਤ ਲਾਡੀ, ਹਾਂ ਸਤਿ ਸ੍ਰੀ ਅਕਾਲ ਭਾਈ, ਹੋਰ ਤੂੰ ਠੀਕ ਆ ਲਾਡੀ? ਹਾਂ ਹਾਂ ਠੀਕ ਆ ਪੁੱਤ, ਠੀਕ ਆ ਮੈਂ ਤਾਂ ਵਧੀਆ। ਤੇ ਤੇਰੇ ਮੈਂ ਤਾਂ ਮੰਮੀ ਦਾ ਪੁੱਛਦੀ ਸੀਗੀ, ਮੈਂ ਕਿਹਾ ਤਾਂ ਉਹ ਭੋਗ ਤੋਂ ਉਧਰ ਹੀ ਵਗ ਗਈ। ਠੀਕ ਆ। ਤੇ ਮੈਂ ਆਂ ਆਂਦੀ ਸੀ, ਮੈਂ ਕਿਹਾ ਤੇ ਨਾਲੇ ਉਹਦਾ ਦੇਖਣਾ ਕਿੱਕਰ ਸੇ ਆਪਣਾ ਆਖੀ ਜਾਂਦਾ ਸੀ, ਕਹਿੰਦਾ ਭੈਣ ਨੂੰ ਕਿ ਬਲਾਈ ਜੀਜਾ ਕਰੀ ਜਾਂਦਾ ਮਿਲਣ ਨੂੰ, ਨਾ ਤਾਂ ਉਹਨੇ ਫੋਨ ਲਾਇਆਗਾ ਤੇ ਨਾ ਉਹ ਆਈ ਇੱਧਰ, ਸਾਨੂੰ ਤਾਂ ਨਾਲ ਜਿਹੜਾ ਕੱਪੜਾ ਵੀ ਉਹ ਤਾਂ ਇੱਥੇ ਹੀ ਪਿਆ ਗੱਲ।
ਹਾਂ, ਸਕੂਲ ਚ ਆ ਤੂੰ? ਠੀਕ ਆ ਪੁੱਤ, ਕੋਈ ਨਹੀਂ, ਸਕੂਲ ਚ ਜਾ ਕੇ ਨਾ ਫਿਰ ਤੂੰ ਮੇਰੀ ਗੱਲ ਕਰਾਈਂ ਜਾ ਕੇ, ਚੰਗਾ, ਤੇਰੀ ਮਾਂ ਨਾਲ। ਹੋਰ ਮੇਰਾ ਤਾਂ ਜੀ ਨਹੀਂ ਲੱਗਦਾ ਪੁੱਤ ਜਮਾਂ ਹੀ। ਤੇ ਚੱਲ ਕੋਈ ਨਹੀਂ, ਆਏ ਤਾਂ ਮੈਂ ਫਿਰ ਘੱਲ ਦੂੰਗੀ। ਹਾਂ, ਘੱਲ ਦੂੰਗੀ, ਕਿੱਕਰ ਨੂੰ ਘੱਲ ਦੂੰਗੀ। ਕੀ ਪਤਾ ਮੈਂ ਵੀ ਨਾਲ ਹੀ ਆਈ ਜਾਵਾਂ, ਪਰ ਮੈਂ ਪੁੱਛ ਲੂੰਗੀ ਕਿੱਕਰ ਨੂੰ, ਅਸੀਂ ਦੋਨੇ ਮਾਂ ਪੁੱਤ ਆ ਜਾਵਾਂਗੇ, ਨਹੀਂ ਉਹ ਫਿਰ ਆ ਜਾਊਗਾ। ਉਹ ਵੀ ਬਾਹਲੇ ਬੁੱਸ ਬੁੱਸ ਜੇ ਕਰੀ ਜਾਂਦਾਗਾ। ਹਾਂ, ਬੰਤੋਂ ਦੱਸ ਦੀਂ ਵੀ ਨਾਨੀ ਨੇ ਫੋਨ ਲਾਇਆ ਸੀਗਾ। ਚੰਗਾ ਪੁੱਤ, ਚੰਗਾ ਚੰਗਾ। ਲੈ, ਕਹਿੰਦਾ ਮੈਂ ਜਾ ਕੇ ਕਹਿ ਦੂੰਗਾ।
ਅੱਛਾ।
ਹਾਂ।
ਲੈ ਬੇਬੇ, ਜੇ ਤੁਹਾਡਾ ਬਾਹਲਾ ਮਨ ਜਿਹਾ ਹੋਇਆ ਜਾਂਦਾ ਸੀ, ਤੁਸੀਂ ਜਾ ਕੇ ਮਿਲ ਆਉਂਦੇ ਜਾਂ ਇਹ ਇਕੱਲਾ ਜਾ ਆਉਂਦਾ, ਮਿਲ ਆਉਂਦਾ।
ਚੱਲ ਫਿਰ ਮੈਂ ਕਰਦੀ ਆ ਰਾਏ।
ਹੋਰ ਜਾਇਓ ਤੁਸੀਂ, ਕੋਈ ਗੱਲ ਨਹੀਂ।
ਹੋਰ ਮੇਰਾ ਵੀ ਬਾਹਲਾ ਚਿੱਤ ਜਿਹਾ ਖੁੱਸੀ ਜਾਂਦਾ ਤੇ ਨਾਲੇ ਹੁਣ ਉਹ ਵੀ ਬਿਰ ਬਿਰ ਜੇ ਕਰੀ ਜਾਂਦਾ। ਕਾਏ ਦਿਨ ਹੋ ਗਏ ਉਹਨੂੰ ਕਹੀ ਜਾਂਦੇ ਨੂੰ, ਕਹਿੰਦਾ ਮਾਂ ਮੇਰੇ ਤਾਂ ਜੀ ਨਹੀਂ ਲੱਗਦਾ ਜੀਤੋ ਬਿਨਾਂ, ਉਹਦੇ ਬਿਨਾਂ।
ਐਂ ਹੈ ਨਾ, ਕਿੰਨੇ ਦਿਨ ਹੋ ਗਏ ਫਿਰ ਲਾ ਕੇ ਗਈ ਹੈ, ਇੱਥੇ ਜੀ ਨਹੀਂ ਲੱਗਦਾ।
ਹਾਂ, ਹੋਰ। ਜੀ ਨਹੀਂ ਲੱਗਦਾ।
ਚੱਲ ਕੋਈ ਨਾ, ਐਵੇਂ ਨਾ ਤੂੰ ਜੀ ਖੁੱਸੂ ਖੁੱਸੂ ਕਰ, ਤੁਸੀਂ ਮਿਲ ਆਇਓ।
ਹੋਰ ਕੋਈ ਨਹੀਂ, ਫਿਰ ਮਿਲ ਆਵਾਂਗੇ।
ਚੱਲ ਮੈਂ ਆਟਾ ਗੁੰਨਦੀ ਆ।
ਗੁੰਨ ਲਾ, ਕੋਈ ਨਹੀਂ, ਲਾ ਲਾ ਰੋਟੀ, ਇੰਨੇ ਕਿੱਕਰ ਆ ਜਾਊਗਾ।
ਠੀਕ।
ਕੀ ਹੋਇਆ?
ਮਨਿੰਦਰ।
ਕੀ ਦੇਖਦੀ ਆ?
ਮੰਮੀ, ਮੈਂ ਮਨਿੰਦਰ ਨਾਲ ਗੱਲ ਕਰਨੀ ਸੀਗੀ। ਮਨਿੰਦਰ ਕਿੱਥੇ ਆ?
ਕੋਈ ਨਾ, ਫੇਰ ਕਰ ਲਈਂ ਗੱਲ।
ਲੈ, ਮੈਂ ਕਿਹਾ ਫੇਰ ਕਰ ਲਈਂ, ਕਿੱਧਰ ਆ? ਮੈਂ ਗੱਲ ਕਰ ਆਵਾਂ ਉਹਦੇ ਨਾਲ।
ਹੈ ਹੀ ਨਹੀਂ ਮਨਿੰਦਰ ਘਰੇ।
ਕਿਉਂ, ਕਿੱਧਰ ਗਈ ਆ?
ਪੁੱਤ।
ਕਿੱਥੇ ਗਈ ਆ?
ਉਹ ਸਕੂਲ ਗਈ ਹੈਗੀ, ਸਣੀ ਛੱਡਣ ਗਿਆ ਉਹਨੂੰ।
ਅੱਛਾ, ਨਾ ਇਹਦਾ ਮਤਲਬ ਫਿਰ ਤੁਸੀਂ ਉਹਨੂੰ ਭੇਜਤਾ ਸਕੂਲ ਹੈ ਫਿਰ। ਤੁਹਾਡੇ ਤਾਂ ਭੈਣ ਜੀ ਸੱਚੀ ਗੱਲ ਹੈ, ਜਮਾ ਨਹੀਂ ਕੰਨ ਤੇ ਜੂੰ ਸਰਕਦੀ ਗੀ ਹੈ। ਤੁਹਾਨੂੰ ਤਾਂ ਜਮਾ ਹੀ ਬੇਸ਼ਰਮੀ ਦਾ ਹੈ ਨਹੀਂ ਵੀ ਸਾਡੀ ਕਿੱਡੀ ਕਿੱਡੀ ਬੇਸ਼ਰਮੀ ਹੋਈ ਜਾਂਦੀ, ਲੋਕ ਸਾਨੂੰ ਕੀ ਗੱਲਾਂ ਕਰੀ ਜਾਂਦੇ ਆ, ਪਿੰਡ ਛੱਡ ਕੇ ਅਸੀਂ ਸ਼ਹਿਰ ਆ ਕੇ ਬਹਿ ਗਏ ਆਂਗੇ, ਹੈ।
ਕੋਈ ਨਾ ਭੈਣ ਜੀ, ਫਿਰ ਹੁਣ ਸਕੂਲ ਤਾਂ ਭੇਜਣਾ ਹੀ ਆ ਜਵਾਕੜੀ ਨੂੰ। ਹੁਣ ਘਰੇ ਬਹਾ ਕੇ ਵੀ ਕੀ ਆ, ਇੱਕ ਛੋਟੀ ਜਿਹੀ ਗੱਲ ਪਿੱਛੇ ਹੁਣ ਜਵਾਕ ਦੀ ਜ਼ਿੰਦਗੀ ਥੋੜੀ ਖਰਾਬ ਕਰ ਸਕਦੇ ਆਂਗੇ।
ਚੱਲ ਭਾਈ, ਆਪਾਂ ਨੂੰ ਤਾਂ ਕੀ ਹੈਗਾ, ਮੇਰੀ ਕਿਹੜਾ ਕੁਛ ਲੱਗਦੀ ਹੈ, ਤੇਰੀ ਧੀ ਆ, ਉਹਨੂੰ ਰੱਖ ਚਾਹੇ ਉਹਨੂੰ ਭੇਜ, ਮੈਂ ਕੀ ਲੈਣਾਗਾ। ਪਰ ਇੱਕ ਗੱਲ ਹੈ, ਅਣਖ ਰੜਕ ਵਾਲੀ ਗੱਲ ਹੈ ਹੀ ਨਹੀਂ ਤੁਹਾਡੇ 'ਚ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਕਿਹੜੇ ਲੋਕਾਂ ਦੀ ਗੱਲ ਕਰਦੇ ਹੋ? ਲੋਕਾਂ ਨੇ ਕਿਹੜਾ ਖਾਣ ਨੂੰ ਦੇਣਾ? ਆਪਾਂ ਆਪਦੇ ਘਰੇ ਖੁਸ਼ ਹੋਣੇ ਚਾਹੀਦੇ ਆ।
ਇਹ ਤਾਂ ਗੱਲ ਤੇਰੀ ਠੀਕ ਆ ਪੁੱਤ, ਵੀ ਲੋਕਾਂ ਤੋਂ ਕਿਹੜਾ ਆਪਾਂ ਖਾਣ ਨੂੰ ਲੈਣਾਗਾ ਜਾਂ ਆਪਾਂ ਨੂੰ ਉਹਨਾਂ ਨੇ ਦੇ ਕੇ ਜਾਣਾ ਘਰੇ। ਫਿਰ ਮੈਨੂੰ ਐਂ ਦੱਸੋ ਵੀ ਤੁਸੀਂ ਆ ਬੇਸ਼ਰਮੀ ਦੇ ਮਾਰੇ ਪਿੰਡ ਛੱਡ ਕੇ ਫਿਰ ਇੱਥੇ ਕਿਉਂ ਆ ਕੇ ਬਹਿ ਗਏ ਹੋਗੇ, ਜੇ ਤੁਹਾਨੂੰ ਲੋਕਾਂ ਦੀ ਏਡੀ ਪਰਵਾਹ ਹੀ ਹੈ ਨਹੀਂ ਸੀ?
ਮੰਮੀ, ਉਹ ਲੋਕਾਂ ਕਰਕੇ ਨਹੀਂ ਆ ਕੇ ਬੈਠੇ, ਆਪਦੀ ਖੁਸ਼ੀ ਲਈ ਆ ਕੇ ਬੈਠੇ ਆ ਵੀ ਕਾਹਨੂੰ ਇਹੋ ਜਿਹਿਆਂ ਚ ਵਿਚਰਨਾ ਕਾਹਤੋਂ, ਜਿਹੋ ਜਿਹੀ ਲੋਕਾਂ ਦੀ ਸੋਚ ਹੁੰਦੀ ਆ, ਉਹੋ ਜਿਹੀ ਵਰਤ ਲੈਂਦੇ ਆ।
ਲੋਕਾਂ ਦਾ ਨਾਲੇ ਭੈਣ ਜੀ ਕੰਮ ਕੀ ਹੈਗਾ? ਉਹਨੂੰ ਦੇਖ ਲਿਆ, ਉਹਨੂੰ ਦੇਖ ਲਿਆ, ਬਸ ਗੱਲਾਂ ਕਰ ਲਈਆਂ। ਲੋਕਾਂ ਦਾ ਕੰਮ ਕੀ ਹੈ? ਇਹੀ ਕੰਮ ਆ ਸਾਰਾ ਦਿਨ।
ਮਾਂ।
ਨਾਲੇ ਕਿਸੇ ਦੀ ਸੋਚ ਥੋੜੀ ਆਪਾਂ ਬਦਲ ਸਕਦੇ ਆਂਗੇ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਕਾਹਤੋਂ ਇਹ ਗੱਲ ਕਹੀ ਜਾਨੀ ਆ? ਘਰ ਤਾਂ ਮੇਰਾ ਹੀ ਬਣਿਆ, ਧੀ ਆ ਮੈਂ ਤੇਰੀ।
ਲੈ, ਤੇ ਮੈਂ ਕਦੋਂ ਕਹਿੰਦੀ ਆ ਵੀ ਬਗਾਨਿਆਂ ਦਾ ਘਰ ਬਣਿਆ? ਜੇ ਤੇਰਾ ਘਰ ਬਣਿਆ ਨਾ, ਮੈਂ ਤੈਨੂੰ ਤਾਂ ਹੀ ਕਹਿੰਦੀ ਆ ਵੀ ਆਪਦੇ ਨੂੰ ਬਣਾ ਕੇ ਰੱਖ ਲੈ। ਆ ਇਹਨਾਂ ਦੇ ਹੱਥੀਂ ਗੱਲ ਨਾ ਚੜ੍ਹਾ।
ਲੈ ਹਾਏ ਭੈਣ ਜੀ।
ਹਾਂ।
ਨਾ ਅਸੀਂ ਕਿਹੜਾ ਬਗਾਨੇ ਆਂਗੇ? ਨਾਲ ਸਾਰਾ ਕੁਝ ਇਹਨਾਂ ਦੀ ਤਾਂ ਹੈਗਾਗਾ, ਅਸੀਂ ਕਿੰਨਾ ਕੁ ਚਿਰ ਆਂਗੇ?
ਨੀ ਭੈਣੇ, ਜੇ ਇਹਦਾ ਸਾਰਾ ਕੁਝ ਹੋਵੇ ਨਾ, ਫਿਰ ਮੈਨੂੰ ਕਾਹਦੀ ਫਿਕਰ? ਫਿਰ ਤਾਂ ਮੈਂ ਜਮਾਂ ਬੇਫਿਕਰੀ ਹੋਵਾਂ। ਇਹਦੇ ਤਾਂ ਕੁਝ ਬਣਦਾ ਨਹੀਂ ਪਿਆਗਾ। ਪਹਿਲਾਂ ਤਾਂ ਆ ਬੈਠੀ ਆ, ਫਿਰ ਤੁਹਾਡੀ ਧੀ ਉਹ ਆਈ ਬੈਠੀ ਆ ਘਰੇ। ਨਾ ਕੋਈ ਉਹਦਾ ਟਿਕਾਣਾ ਤੇ ਨਾ ਤੁਸੀਂ ਇਹਦਾ ਟਿਕਾਣਾ ਬਣਾਇਆ।
ਮੰਮੀ।
ਟਿਕਾਣਾ ਤੁਸੀਂ ਤਾਂ ਬਣਾਓ ਜੇ ਇਹਦਾ ਪਹਿਲਾਂ ਬਣਾਇਆ ਹੋਵੇ, ਤੁਹਾਨੂੰ ਅਕਲ ਹੋਵੇ ਟਿਕਾਣੇ ਬਣਾਉਣ ਦੀ ਤਾਂ।
ਭੈਣ ਜੀ, ਤੁਸੀਂ ਹੁਣ ਬਹੁਤ ਜ਼ਿਆਦਾ ਬੋਲ ਰਹੇ ਹੋਗੇ। ਮੈਂ ਚੁੱਪ ਆ, ਤੁਹਾਡੀ ਲਿਹਾਜ਼ ਕਰਦੀ ਆਂਗੀ ਫਿਰ।
ਮੰਮੀ, ਮੇਰੀ ਤਾਂ ਫਿਕਰ ਕਰ ਲਾ। ਸਵੇਰੇ ਰੌਲਾ ਪਾਈ ਜਾਂਦੀ ਸੀ, ਮੈਂ ਪੌੜੀਆਂ 'ਚ ਡਿੱਗ ਪੈਣੀ ਸੀ, ਤੈਨੂੰ ਮੇਰੀ ਜਮਾ ਫਿਕਰ ਨਹੀਂ ਹੈਗੀਗੀ।
ਤੇਰੀ ਫਿਕਰ ਕਰਕੇ ਬੋਲੀ ਜਾਂਦੀ ਆ, ਨਹੀਂ ਮੈਨੂੰ ਕੀ ਲੋੜ ਐ ਇਹਨਾਂ ਦੇ ਮੂੰਹ ਲੱਗਣ ਦੀ?
ਨਾ ਜੇ 19 21 ਹੋ ਗਈ, ਰੋਈ ਜਾਈਂ ਮੁੜ ਕੇ। ਤੂੰ ਕੀ ਲੈਣਾ ਸਾਡੇ ਘਰ ਤੋਂ?
ਤੈਨੂੰ ਤਾਂ ਹੀ ਕਹਿੰਦੀ ਆ, ਸਾਰਾ ਦਿਨ ਇਹਨਾਂ ਦੇ ਮੂਹਰੇ ਮੂਹਰੇ ਕਰੀ ਜਾਂਦੀ ਹੈਗੀ ਆ। ਤਿੰਨ ਫਿਰਦੀਆਂ ਕਰ ਲੈਣ ਨਾ, ਉਹ ਕੁੜੀ ਨੂੰ ਉੱਥੇ ਭੇਜ ਦੇ ਤੇ ਘਰੇ ਕੰਮ ਕਰ ਲਿਆ ਕਰੇ, ਉਹਦੇ ਤੋਂ ਕੰਮ ਨਹੀਂ ਹੁੰਦਾਗਾ।
ਮੰਮੀ, ਤੇਰੇ ਸਾਹਮਣੇ ਸਾਰੇ ਹੀ ਕਰਦੀਆਂ, ਮੈਨੂੰ ਹੱਥ ਕਦੋਂ ਲਾਉਣ ਦਿੰਦੀ ਐ ਕੰਮ ਨੂੰ? ਮੈਂ ਆਪਦੀ ਮਰਜ਼ੀ ਨਾਲ ਕਰਦੀ ਆ।
ਕੋਠੇ ਤੇ ਕੀ ਲੈਣ ਗਈ ਸੀ ਜੇ ਤੈਨੂੰ ਹੱਥ ਨਹੀਂ ਲਾਉਣ ਦਿੰਦੀਆਂ, ਜੇ ਇੰਨੀ ਇਹਨਾਂ ਨੇ ਲਾਡਲੀ ਰੱਖਿਆ ਤੈਨੂੰ?
ਮੈਂ ਦੱਸਾਂ ਕੀ ਲੈਣ ਗਈ ਸੀ?
ਹਾਂ।
ਜਿਹੜੇ ਸੂਟ ਨਹਾ ਕੇ ਤੁਸੀਂ ਲਾਹ ਕੇ ਰੱਖਿਆ, ਉਹ ਧੋ ਕੇ ਸੁੱਕਣੇ ਪਾਉਣ ਗਈ ਸੀ। ਸਾਡੇ ਤਾਂ ਅਸੀਂ ਸਾਰਿਆਂ ਦੇ ਸਵੇਰੇ ਭੂਆ ਭਤੀਜੀ ਨੇ ਧੋ ਤੇ। ਤੇ ਬਾਕੀ ਰਹੀ ਗੱਲ ਬੋਲਣ ਬੁਲਾਉਣ ਦੀ, ਆਹ ਬੰਨੇ ਹੱਥ ਸਾਡੇ ਜਵਾਕ ਤੇ ਅਸਰ ਗਲਤ ਨਾ ਪੈ ਜੇ, ਠੀਕ ਹੈ? ਸਾਨੂੰ ਗਾਹਾਂ ਸਾਡੇ ਬੰਸ ਦੀ ਲੋੜ ਹੈ।
ਜਵਾਕ ਦੇ ਅਸ ਜੇ ਤੁਹਾਨੂੰ ਇੰਨੀ ਬੰਸ ਦੀ ਲੋੜ ਹੋਵੇ ਨਾ, ਤਾਂ ਤੁਸੀਂ ਆਹ ਕਰਤੂਤਾਂ ਨਾ ਕਰੋ। ਤੁਸੀਂ ਵੀ ਇਹਦੇ ਤੇ ਕਲੇਸ਼ ਪੈਣ ਨਾ ਦੇਵੋ, ਚੁੱਪ ਕਰਕੇ ਕੁੜੀ ਨੂੰ ਘਰੇ ਬਿਠਾਓ ਤੇ ਗੱਲ ਨਿਬੇੜੋ।
ਕਲੇਸ਼ ਤਾਂ ਤੂੰ ਪਾਇਆ।
ਸਾਰੀ ਉਮਰ ਤੇਰੀ ਲੱਗਦੀ ਹੈ ਤੇਰੀ, ਮੈਂ ਤੈਨੂੰ ਦੱਸਾਂ।
ਤੂੰ ਪਾਇਆ ਕਲੇਸ਼, ਤੂੰ ਨਹੀਂ ਟਿਕਣ ਦਿੰਦੀ ਸਾਨੂੰ।
ਆਹੋ, ਮੈਂ ਨਹੀਂ ਟਿਕਣ ਦਿੰਦੀ ਗੀ। ਮੈਂ ਕੀ ਲੈਣਾ ਗਾ, ਤੁਹਾਡਾ ਘਰ ਆ, ਜੇ ਮਰਜ਼ੀ ਕਰੋ।
ਮਾਂ, ਹੁਣ ਮੈਂ ਤੈਨੂੰ ਕੀ ਸਮਝਾਇਆਗਾ? ਤੂੰ ਜਮੀ ਹੱਦ ਕਰੀ ਜਾਂਦੀ ਆ।
ਮੈਂ ਸਮਝ ਲਈ ਆ, ਕੋਈ ਗੱਲ ਨਹੀਂ, ਸਾਂਭ ਲਈ ਆਪਦਾ, ਮੈਂ ਤਾਂ ਚੱਲੀ ਹੈਗੀ। ਹਾਂ, ਸਾਂਭ ਲਈ ਆਪਦਾ ਜੇ ਸਾਂਭਿਆ ਜਾਂਦਾ ਤੇਰੇ ਤੋਂ ਤਾਂ।
ਤਾਂ ਹੀ ਤਾਂ ਭਾਬੀ ਲੜਦੀ ਹੈਗੀ, ਤਾਂ ਹੀ ਨੀ ਤੈਨੂੰ ਰੋਟੀ ਫੜਾਉਂਦੀ ਉਹ।
ਇੱਕ ਗੱਲ ਤੇ ਆਇਆ ਕਰ, ਭਾਬੀ ਲੜਦੀ ਆ, ਭਾਬੀ ਲੜਦੀ ਆ, ਉਹ ਕਿਸੇ ਕਰਤੂਤੀ ਉਹਨੂੰ ਮੈਂ ਉਹ ਕਰਦੀ ਹੈਗੀ। ਹਾਂ, ਬੋਲ ਕੇ ਦਿਖਾਵੇ।
ਤੇ ਸੱਸ ਵੀ ਰੋਟੀ ਖਾਣ ਵਾਲੀ ਚਾਹੀਦੀ। ਮੈਨੂੰ ਤਾਂ ਮੇਰੀ ਸੱਸ ਬੋਲਦੀ ਨਹੀਂ, ਸਾਰੀ ਦਿਹਾੜੀ ਉਹਦਾ ਤਾਂ ਦਿਮਾਗ ਖਰਾਬ ਕਰੀ ਰੱਖਦੀ ਹੈਗੀ।
ਆਹੋ, ਮੈਂ ਦਿਮਾਗ ਖਰਾਬ ਕਰੀ ਰੱਖਦੀ ਹੈਗੀ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਇਹ ਜਿੰਨਾ ਮੈਨੂੰ ਬੋਲਦੇ ਨਾ, ਇਹਨਾਂ ਨੂੰ ਬੋਲਿਆ ਕਰ।
ਬੋਲਦੀ ਐ, ਮੈਨੂੰ ਕੋਈ ਕੁਛ ਕਹਿੰਦਾ ਹੀ ਨਹੀਂਗਾ।
ਕਹਿੰਦਾ ਨਹੀਂ ਤੈਨੂੰ ਕੋਈ ਕੁਛ।
ਲਾ ਕੇ
ਤਿਆਰੀ ਕਰਦੇ, ਬਾਹਲਾ ਨਾ ਬੋਲ, ਜਾਨੀ ਆ ਮੈਂ ਤਾਂ, ਕਰਦੇ ਕੱਪੜੇ ਇਕੱਠੇ ਮੇਰੇ। ਤੈਨੂੰ ਵੀ ਜ਼ਿਆਦਾ ਤਕਲੀਫ ਹੋਈ ਪਈ ਆ, ਦੇਖੂਗੀ ਜੋ ਤੈਨੂੰ ਇਹ ਸਾਂਭਣੀ ਆ।
ਸਾਂਭਣਗੀਆਂ, ਜਿਹੜੇ ਲੱਛਣ ਤੂੰ ਕਰੀ ਜਾਨੀ ਆ, ਉਹ ਤਾਂ ਮੇਰੇ ਜੁੱਤੀਆਂ ਪਵਾਉਣ ਵਾਲੀ ਲੱਗਦੇ ਆ।
ਕੋਈ ਨਹੀਂ, ਚੱਲ ਬੰਤੋ ਆ ਜੂਗੀ, ਮੈਂ ਉਹਨੂੰ ਫੋਨ ਫਾਨ ਲਾ ਲੂੰਗੀ, ਚੰਗਾ?
ਹਾਂ, ਹੁਣ ਲਾ ਲਈ, ਦੁਬਾਰਾ ਲਾ ਲਈ।
ਹਾਂ।
ਲਾਡੀ ਤਾਂ ਚੱਲ ਸਕੂਲ ਸੀਗਾ, ਪਰ ਤੂੰ ਐਂ ਕਰੀਂ, ਦੁਬਾਰਾ ਫੋਨ ਲਾ ਲਈਂ ਭੈਣ ਨੂੰ।
ਹਾਂ, ਕੋਈ ਨਹੀਂ, ਲਾ ਲੂੰਗੀ।
ਮੈਂ ਵੀ ਲਾਉਂਗਾ।
ਨਾ ਬਸ ਮੈਂ ਤਾਂ ਹੂੰ।
ਲੈ ਲੈ ਪੁੱਤ। ਲੈ ਲੈ, ਇੱਕ ਲੈ ਲੈ ਹੋਰ।
ਹੂੰ।
ਹੋਰ ਕੋਈ ਪਤਲੀ ਪਤਲੀ ਤਾਂ ਰੋਟੀ ਹੈ ਜਮੀ।
ਪਤਲੀ ਤਾਂ ਹੈਗੀ, ਮੈਂ ਖਾ ਲਈ। ਬੇਬੇ, ਪਹਿਲਾਂ ਦੀ ਖੁਰਾਕ ਦਾ ਪਹਿਲਾਂ ਨਾਲ ਹਿਸਾਬ ਸੀ, ਹੁਣ ਨਹੀਂ ਖਾਧਾ ਜਾਂਦਾ।
ਗੱਲ ਸਹੀ ਹੈ, ਹੁਣ ਨਹੀਂ ਖਾਧੀ ਜਾਂਦੀ ਇੰਨੀ ਰੋਟੀ।
ਬਾਕੀ ਉਦੋਂ ਬਣਾਉਂਦੀ ਹੁੰਦੀ ਸੀ ਤੂੰ, ਤੂੰ ਰੋਟੀ ਪਾਣੀ ਸਵਾਦ ਬਣਾਉਂਦੀ ਸੀ। ਆਹ ਤਾਂ ਕੋਈ ਚੱਜ ਦੀ ਰੋਟੀ ਪਾਣੀ ਨਹੀਂ ਬਣਾਉਂਦੀ।
ਲੈ ਦੇਖ ਲੈ ਬੇਬੇ, ਇੰਨੀ ਸਵਾਦ ਸਬਜ਼ੀ ਬਣਾਈ ਹੈਗੀ ਆ।
ਨਹੀਂ ਪੁੱਤ, ਅੱਗੇ ਨਾ ਚੁੱਲ੍ਹੇ ਦੀ ਰੋਟੀ ਦਾ ਤੇ ਇਹਦੇ ਸਿਲੰਡਰ ਦੀ ਰੋਟੀ ਦਾ ਫਰਕ ਬਹੁਤ ਹੈਗਾ। ਅੱਗੇ ਆਪਾਂ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਸੀਗੇ ਸਾਰਾ, ਚਾਹ ਵੀ ਚੁੱਲ੍ਹੇ ਤੇ ਬਣਾਉਂਦੇ।
ਹੁਣ ਆਪਣੀ ਕੜ੍ਹੀ ਤਾਂ ਵੀ ਸਵਾਦ ਬਣਾਈ ਹੈ, ਜਿਹੜੀ ਗੱਲ ਆ।
ਹਾਂ। ਨਹੀਂ, ਕੜ੍ਹੀ ਨੂੰ ਤਾਂ ਮੈਂ ਵੀ ਆਖੀ ਜਾਂਦੀ ਸੀ, ਮੈਂ ਅੱਜ ਬਹੁਤ ਸਵਾਦ ਬਣਾਈ ਆ।
ਬਹੁਤ ਸਵਾਦ ਬਣੀ। ਮੇਰੀ ਗੱਲ ਸੁਣੀ, ਉਹ ਬੰਤ ਮਾਸੀ ਦਾ ਫੋਨ ਆਇਆ ਸੀਗਾ।
ਹਾਂ।
ਉਹ ਕਹਿੰਦੀ ਸੀ, ਕਹਿੰਦੀ ਵੀ ਮੈਂ ਆਉਣਾਗਾ, ਤੇ ਮੈਂ ਕਿਹਾ ਬਈ ਤੂੰ ਆ ਜਾ। ਹੁਣ ਦੱਸਤਾ ਸੀ, ਮੈਂ ਕਿਹਾ 9 ਨੰਬਰ ਗਲੀ 'ਚ ਆ ਕੇ ਫੋਨ ਕਰ।
ਹਾਂ ਹਾਂ, ਦੱਸ ਦਿੰਦਾ ਸਮਾਰ ਕੇ।
ਮੈਂ ਦੱਸਤਾ ਸੀਗਾ, ਉਹ ਆਊਗੀ, ਠੀਕ ਹੈ ਅੱਜ।
ਨਾ ਕੋਈ ਨਹੀਂ, ਆ ਜਾਣ ਦੇ।
ਹਾਂ।
ਚੱਲ ਮਿਲ ਜੂਗੀ, ਉਹਨਾਂ ਦਾ ਵੀ ਜੀ ਉਧਰਿਆ ਪਿਆਗਾ।
ਇਕੱਲੇ ਹੀ ਆਉਂਦੇ ਜਾਂ ਨਾਲ?
ਕੱਲੀ ਆਊਗੀ।
ਕੱਲੀ ਆਊਗੀ?
ਕੱਲੀ ਆਊਗੀ, ਹਾਂ। ਉਹ ਇੱਥੇ ਦਵਾਈ ਲੈਣ ਆਈ ਹੋਈ ਹੈ ਬਠਿੰਡੇ।
ਚੱਲ ਕੋਈ ਨਹੀਂ, ਆ
ਨਾਲੇ ਕਹਿੰਦੀ ਮੈਂ ਮਿਲ ਜੂੰਗੀ ਆ ਕੇ, ਘਰ ਦੇਖ ਜੂੰਗੀ ਆ ਕੇ।
ਘਰ ਦੇਖ ਜੂਗੀ, ਹਾਂ।
ਹਾਂ।
ਕੜ੍ਹੀ ਹੋਰ ਕੰਮ।
ਹਾਂ।
ਲੈ ਫੜ ਪਾਣੀ ਪੁੱਤ।
ਮਾਂ, ਇਹ ਮਿਹਣੇ ਨਹੀਂ ਹੈਗੇ, ਜਿਹੜੀ ਗੱਲ ਸੱਚ ਆ ਸੱਚ ਆ। ਹੁਣ ਤੂੰ ਬਦਲ ਜਾ, ਹੁਣ ਤਾਂ ਪੁੱਤ ਵਿਆਹ ਲਿਆ ਤੂੰ, ਤੂੰ ਮੰਜੇ ਤੇ ਬਹਿ ਕੇ ਖਾ, ਸਾਰੀ ਦਿਹਾੜੀ ਉੱਥੇ ਕਿਚ ਕਿਚ ਕਰੀ ਜਾਨੀ ਆ, ਹਰ ਕੰਮ ਦੇ ਵਿੱਚ ਨਗੋਚ। ਉਹ ਮੈਨੂੰ ਇਹ ਵਿਚਾਰੀ ਦੱਸਦੀ ਆ, ਕਹਿੰਦੀ ਆ, ਨਾ ਤਾਂ ਮੰਮੀ ਦਾਲ ਸਬਜ਼ੀ ਪਸੰਦ ਕਰਦੀ ਆ, ਨਾ ਕਹਿੰਦੀ ਕੱਪੜੇ ਧੋਤੇ ਪਸੰਦ ਕਰਦੀ ਆ। ਜੇ ਕਹਿੰਦੀ ਤੇਰਾ ਬਾਈ ਮੈਨੂੰ ਕੁਛ ਲਿਆ ਦਿੰਦਾ ਤਾਂ ਲੜਾਈ ਪਾ ਕੇ ਬਹਿ ਜਾਂਦੀ ਆ ਵੀ ਹਾਂ ਹਾਂ, ਇਹਨੂੰ ਬੇਲੀ ਨੂੰ ਸਾਰਾ ਕੁਛ
ਗੱਲ ਸੁਣ ਲੈ ਮੇਰੀ, ਉਹ ਤਾਂ ਤੈਨੂੰ ਸਾਰਾ ਕੁਝ ਦੱਸ ਦੇ, ਮੇਰੀਆਂ ਤਾਂ ਦੱਸਦੀਆਂ ਨਾ ਉਹਨੇ ਤੈਨੂੰ, ਆਪਦੀਆਂ ਦੱਸੀਆਂ ਉਹਨੇ ਕੋਈ? ਵੀ ਮੈਂ ਕੀ ਕਰਦੀ ਹੈਗੀ ਹੈ, ਵੀ ਮੈਨੂੰ ਕਾਹੇ ਦਾ ਚੱਜ ਨਹੀਂ ਸਿਖਾਇਆ ਮੇਰੀ ਮਾਂ ਨੇ, ਕੱਲੀਆਂ ਬੈਬਤਾਂ ਹੀ ਸਿਖਾਈਆਂ ਗਈਆਂ।
ਕੀ ਦੱਸਣਾ?
ਨਾਲੇ ਤੂੰ ਮੇਰੀ ਗੱਲ ਸੁਣ ਲੈ, ਮੇਰੇ ਘਰ ਦੀ ਗੱਲ ਕਰਨ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ? ਚੁੱਪ ਕਰਕੇ ਉਹਦਾ ਇੱਥੇ ਸੰਭਾਲ ਲੈ, ਜੇ ਤੇਥੋਂ ਕੁਝ ਬਚਾਈਦਾ ਤਾਂ ਬਚਾ ਲੈ, ਮੈਂ ਤੈਨੂੰ ਐ ਕਹਿੰਦੀ ਐ।
ਮੈਂ ਵੀ ਤੈਨੂੰ ਆਹੀ ਕਹਿਨੀ ਆ ਵੀ ਤੂੰ ਉੱਥੇ ਮੰਮੀ ਆਪਣਾ ਘਰ ਸੰਭਾਲ, ਇੱਥੇ ਮੇਰੇ ਘਰ 'ਚ ਨਾ ਬੋਲ, ਇਹ ਮੇਰਾ ਘਰ ਹੈਗਾ।
ਨਹੀਂ ਤੇਰੇ ਕਿਉਂ ਨਹੀਂ ਖਾਨੇ ਪੈਂਦੀ? ਮੇਰੇ ਤਾਂ ਇਹ ਗੱਲ ਤੇਰੇ ਖਿੱਤਰ ਹੈ ਕਿ ਖਿੱਚ ਕੇ ਤਰੋਂ ਵੀ ਤੇਰੇ ਅਕਲ ਖਾਨ ਚ ਪੈ ਜੇ ਕੋਈ ਗੱਲ।
ਮੇਰੀ ਗੱਲ ਸੁਣ, ਉੱਥੇ ਜਾ, ਉੱਥੇ ਤੂੰ ਘਰ ਦੀ ਮਾਲਕਣੀ ਆ, ਡੋਲ ਵਿਗਾੜ ਤੇਰਾ ਆਪਦਾ ਘਰ ਆ, ਇੱਥੇ ਤੂੰ ਕਾਹਤੋਂ ਦੁਰਦਸ਼ਾ ਲਈ ਜਾਨੀ ਆ?
ਚੱਲ ਚੰਗਾ ਭਾਈ, ਵਗ ਜਾਨੀ ਆ, ਕੋਈ ਨਹੀਂ, ਕਰ ਦੇ ਮੇਰੀ ਤਿਆਰੀ ਜਾਣ ਦੀ, ਵਗ ਜੂੰਗੀ ਮੈਂ ਤਾਂ ਸ਼ਾਮ ਨੂੰ ਇੱਥੋਂ, ਤੂੰ ਹੋ ਜਾ ਖੁੱਲੀ ਇੱਥੇ।
ਮੇਰੀ ਗੱਲ ਸੁਣ, ਗੁੱਸਾ ਨਾ ਕਰ।
ਮੈਂ ਤੇਰੀ ਆਹ ਭੂਆ ਜੀ ਹੋ ਜੂ ਸੌਖੀ।
ਮੇਰੀ ਗੱਲ ਤਾਂ ਸੁਣ ਲੈ, ਤੂੰ ਗੁੱਸਾ ਕਰ ਜਾਨੀ ਆ। ਉਹ ਮੇਰਾ ਥੋੜਾ ਜਿਹਾ ਨਾ ਉਹੀ ਗੁੱਸੇ ਜਿਹੇ ਵਾਲਾ ਸੁਭਾਅ ਤੇਰੇ ਵਾਂਗੂ ਕਈ ਵਾਰੀ ਹੋ ਜਾਂਦਾ। ਮੈਂ ਤੈਨੂੰ ਐ ਕਹਿੰਦੀ ਆ, ਮਾਂ ਬਣ ਕੇ ਦੇਖ, ਇਹ ਮੇਰੀ ਭੂਆ, ਮੇਰੀ ਸੱਸ, ਜੇ ਤੈਨੂੰ ਐ ਗਾਲਾਂ ਦਿੰਦੀਆਂ ਨੇ, ਮੈਂ ਤਾਂ ਝੱਲਿਆ ਨਹੀਂ ਜਾਂਦਾ।
ਇਹ ਤੇਰੀ ਭੂਆ ਹੋ ਗਈ, ਇਹ ਤੇਰੀ ਸੱਸ ਹੋ ਗਈ, ਉਹ ਤੇਰੀ ਨਣਦ ਹੋ ਗਈ, ਮੈਂ ਕੀ ਐ?
ਤੂੰ ਮੇਰੀ ਮਾਂ
ਮੈਂ ਤੈਨੂੰ ਜੰਮਿਆ, ਤੈਨੂੰ ਪਾਲਿਆ ਜੰਮਿਆ, ਤੇਰਾ ਵਿਆਹ ਕੀਤਾ ਇੱਥੇ। ਤੇਰੇ ਭਲੇ ਦੀ ਕਹਿਨੀ ਆ, ਨੀ ਆ ਦੋ ਬੈਠੀਆਂ ਤੈਨੂੰ ਖਾਈ ਜਾਂਦੀਆਂ ਆ, ਤੇਰੇ ਬੰਦੇ ਦਾ ਇਹਨਾਂ ਨੇ ਕੱਖ ਨਹੀਂ ਰਹਿਣ ਦੇਣਾ।
ਮੈਂ ਤਾਂ ਹੀ ਕਹਿੰਨੀ ਆ, ਮੈਂ ਇੱਥੇ ਸੰਭਾਲ ਲੂੰ। ਤੂੰ ਮੇਰੀ ਗੱਲ ਸੁਣ, ਤੂੰ ਕਾਹਤੋਂ ਬੁਰੀ ਪੈਣੀ ਹੈਗੀ? ਤੂੰ ਮੈਨੂੰ ਦੱਸ ਦੇ ਕੀ ਕਰਨਾ, ਮੈਂ ਆਪੇ ਕਰ ਲੂੰ। ਤੂੰ ਮਾਂ ਬਣ ਕੇ ਵਗ ਜਾ, ਮੇਰੀ ਗੱਲ ਸੁਣ, ਉੱਥੇ ਮੇਰੀ
ਚੱਲ ਚੰਗਾ ਭਾਈ, ਵਗ ਜਾਂਦੀ ਹਾਂ, ਕੋਈ ਨਹੀਂ, ਕਰ ਦੇ ਤਿਆਰੀ। ਲੱਗ ਗਿਆ ਪਤਾ ਮੈਨੂੰ, ਮੇਰੀ ਧੀ ਵੀ ਇਹ ਗੱਲ ਕਹਿਣ ਲੱਗ ਗਈ ਵੀ ਤੂੰ ਵਗ ਜਾ ਇੱਥੋਂ। ਵਗ ਜਾਂਦੀ ਹਾਂ, ਕੋਈ ਨੀ। ਜਦੋਂ ਕੋਈ ਲੋੜ ਪੈਗੀ ਫਿਰ ਮੈਨੂੰ ਬੁਲਾਣਾ, ਹਿਸਾਬ ਲਾ ਲਈ ਫਿਰ।
ਲੈ, ਮੈਂ ਹੋਰ ਕਿਹਨੂੰ ਬੁਲਾਉਂਗੀ? ਤੂੰ ਮੇਰੀ ਮਾਂ ਗੀ।
ਹਾਂ, ਮੈਂ ਨਹੀਂ ਆਉਂਦੀ ਹੁੰਦੀ ਹੁਣ।
ਮੇਰੇ ਜਾਪੇ ਵੇਲੇ ਆ ਜੀਂ।
ਨਾ, ਆਪੇ ਸਾਂਭ ਲੂ ਤੇਰੀ ਭੂਆ ਤੇ ਤੇਰੀ ਸੱਸ ਹੈਗੀ ਨਾ, ਹੈਗੀਆਂ, ਸਾਂਭ ਲੈਣਗੀਆਂ।
ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਜੋ ਉੱਥੇ ਵੀ ਡੁੱਲੀ ਵਿਗੜੀ ਜਾਂਦਾ ਹੋਇਆ, ਉੱਥੇ ਆਪਣਾ ਵੀ ਬਣਾਇਆ ਹੋਇਆ, ਤੇਰਾ ਆਪ ਬਣਾਇਆ, ਤੂੰ ਕਹਿੰਦੀ ਤਾਂ ਹੁੰਨੀ ਆ ਮੈਂ ਹੱਡ ਗਾਲ ਤੇ।
ਨਹੀਂ ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ, ਬਸ ਤੂੰ ਇਹੀ ਕਹਿੰਦੀ ਮੈਂ ਵਗ ਜਾ, ਮੈਂ ਵਗ ਜੂ ਸ਼ਾਮ ਨੂੰ, ਮੇਰੀ ਤਿਆਰੀ ਕਰਦੇ ਜਾ, ਬਸ ਬਾਹਲਾ ਨਾ ਮੇਰੇ ਨਾਲ ਬੋਲ।
ਠੀਕ ਹੈ ਮੰਮੀ।
ਹਾਂ, ਕਰ ਦੇ ਤਿਆਰੀ ਮੇਰੀ।
ਚੰਗਾ।
ਇੱਥੋਂ ਲਹੂ ਪੀਤਾ ਗਾ ਵੀ ਇਹਨੂੰ ਨਹੀਂ ਅਕਲ ਆਉਂਦੀ ਗੀ। ਲੈ ਮੈਂ ਕਿਹਦੇ ਪਿੱਛੇ ਕਰੀ ਜਾਂਦੀ, ਮੇਰਾ ਦੱਸ ਇੱਥੇ ਕੀ ਗੱਦ ਗੱਡੇ ਹੈਗੇ ਹੈ? ਮੈਂ ਤੇਰੇ ਬਾਰੇ ਕਰੀ ਜਾਂਦੀ ਆ ਵੀ ਤੂੰ ਚਾਰ ਪੈਸੇ ਕੋਈ ਛਿੱਲੜ ਤੇਰੇ ਕੋਲ ਬਚੇ ਰਹਿ ਜਾਣ, ਤੇਰਾ ਘਰ ਬਸ ਜੇ। ਨਹੀਂ ਇਹਨਾਂ ਨੇ ਤਾਂ ਕਰ ਦੇਣਾ ਖੱਖਰ ਭੱਖਰ ਆ। ਪਹਿਲਾਂ ਭੂਆ ਜੀ ਤੇ ਖਰਚ ਕਰੀ ਜਾਂਦੇ ਸੀ, ਹੁਣ ਕੁੜੀ ਤੇ ਲੱਗ ਗਏ। ਕੱਲ ਨੂੰ ਆਖਣਗੇ ਇਹਦਾ ਵਿਆਹ ਕਰ ਦਈਏ ਕਿਸੇ ਪਾਸੇ, ਉਹਦੇ ਤੇ ਲਾ ਦਈਏ ਪੈਸੇ। ਮੈਂ ਕੀ ਲੈਣਾ, ਮੇਰੇ ਵੱਲੋਂ ਦਫਾ ਹੋਣ ਪਰੇ। ਹਾਂ, ਮੈਂ ਤਾਂ ਵਗ ਜਾਂਦੀ ਅੱਜ ਇੱਥੋਂ।
ਮਾਸੀ ਜੀ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਾਂ ਬਾਹਲੀ ਦੂਰ ਘਰ ਲੈ ਲਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਆ ਪੁੱਤ, ਬੁੱਢ ਸਾਗਰ ਵੀਰ ਜਮਾਂ।
ਆ ਜਾਓ।
ਕਿੱਥੇ ਆਟੋ ਵਾਲਾ ਕਿੱਡੀ ਦੂਰ ਤਾਰ ਗਿਆ।
ਹੋਰ ਧੁੱਪੇ ਮਸਾਂ ਪਹੁੰਚੇ ਅਸੀਂ ਤਾਂ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ।
ਬੜੀ ਦੂਰ ਘਰ ਲੈ ਲਿਆ, ਆਟੋ ਵਾਲਾ ਪਿੱਛੇ ਤਾਰ ਗਿਆ ਸਾਨੂੰ ਤਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂਜੀ ਠੀਕ ਹੈ, ਤੁਸੀਂ ਦੱਸੋ।
ਘਰ ਬਲਾ ਸੋਹਣਾ ਲੈ ਲਿਆ।
ਹੋਰ ਭੈਣੇ, ਘਰ ਬਲਾ ਸੋਹਣਾ।
ਵਧਾਈ ਹੋਵੇ ਭੈਣੇ ਤੈਨੂੰ।
ਮਹਾਰਾਜ ਸਭ ਨੂੰ ਵਧਾਵੇ।
ਪਰ ਦੂਰ ਵਾਲੀ ਹੈ।
ਮੈਂ ਠੀਕ ਹੈ, ਬਸ ਦਵਾਈ ਲੈਣ ਆਈ ਸੀ। ਜਿਉਂ ਜਿਉਂ ਪਿੱਛੇ
ਠੀਕ ਹੋ ਕੇ ਬਹਿ ਜਾ।
ਇੱਥੇ ਆ ਜਾਓ।
ਢਿੱਲੀ ਹੋਈ ਐ।
ਇੱਧਰ ਨੂੰ ਆ ਜਾ।
ਉਦੋਂ ਦੀ ਦਵਾਈਆਂ 'ਚ ਹੀ ਪੈ ਗਈ ਮੈਂ ਤਾਂ।
ਪੁੱਛ ਨਾ, ਗੋਡੇ ਗਿੱਟੇ ਨੂੰ ਤਾਂ ਜਮਾ ਮਾਰ ਲਈ।
ਮੈਂ ਆਖਿਆ ਭੈਣ ਕੋਲੇ ਜਾ ਕੇ ਆਵਾਂ ਅੱਜ।
ਪੁੱਤ ਇੱਧਰ ਨੂੰ ਆ ਜਾ ਤੂੰ।
ਬਹਿ ਜਾਓ ਤੁਸੀਂ।
ਉਰੇ ਆ ਜਾ ਇੱਥੇ।
ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ
ਹਾਂ, ਆ ਹੋ ਜਾਏਗੀ।
ਤੁਸੀਂ ਠੀਕ ਰਹਿੰਦੇ ਹੋ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਮੈਂ ਪਾਣੀ ਲਿਆਉਣੀ।
ਘਰ ਸੋਹਣਾ ਲੈ ਲਿਆ ਹੈ ਨਾ?
ਹਾਂ ਵਧੀਆ, ਸੋਹਣਾ ਹੈਗਾ।
ਖੁੱਲਾ ਡੁੱਲਾ ਹੈ ਨਾ?
ਖੁੱਲਾ ਡੁੱਲਾ ਸੋਹਣਾ, ਵਧੀਆ ਹੈਗਾ ਹਾਂ। ਤੇ ਹੋਰ ਦੱਸ, ਜਵਾਕ ਜੱਲਾ ਘਰੇ ਸਾਰਾ?
ਹਾਂ ਸਾਰੇ ਠੀਕ ਆ, ਪੜ੍ਹਦੇ ਆ ਬੱਚੇ।
ਹਾਂ।
ਤੇ ਬਸ ਮੈਂ ਦਵਾਈ ਲੈਣ ਆਈ ਸੀ ਅੱਜ ਕੁੜੀ ਨਾਲ, ਮੈਂ ਕਿਹਾ ਮੈਂ ਦਵਾਈ ਦਵਾ ਲਿਆ, ਅਧਰੰਗ ਦਾ ਜਾਂ ਉਹ ਹੋਇਆ ਉਦੋਂ ਦਾ ਬਸ।
ਹੋਰ ਕੀ ਆ, ਸਿਹਤ ਠੀਕ ਹੀ ਨਹੀਂ ਰਹਿੰਦੀ ਹਨਾ ਤੇਰੀ ਤਾਂ।
ਦਵਾਈਆਂ 'ਚ ਪੈ ਗਈ ਬਸ। ਨਾ ਠੀਕ ਰਹਿੰਦੀ ਨਾ, ਨਿਗਾਹ ਵੀ ਕਮਜ਼ੋਰ ਹੋ ਗਈ ਉਦੋਂ ਦੀ।
ਹਾਂ।
ਇੰਨੀ ਖਿੱਚ ਪੈ ਗਈ ਨਿਗਾਹ ਕਰਕੇ।
ਨਿਗਾਹ ਕਰਕੇ ਹੋ ਗਿਆ ਇਹ ਹਨਾ।
ਹੋਰ।
ਹੋਰ ਦੱਸ ਤੂੰ ਪੁੱਤ ਕਿਵੇਂ ਆ?
ਵਧੀਆ ਵਧੀਆ, ਠੀਕ ਹੈ, ਤੁਸੀਂ ਦੱਸੋ।
ਹਾਂ, ਹੋਰ ਤੇਰੇ ਬੱਚੇ ਠੀਕ ਹੈਗੇ?
ਹਾਂਜੀ ਵਧੀਆ, ਠੀਕ ਹੈ ਜੀ।
ਹਾਂ, ਤੇ ਪੜ੍ਹੀ ਜਾਂਦੇ ਆ ਬੱਚੇ ਵਧੀਆ?
ਹਾਂਜੀ ਪੜ੍ਹੀ ਜਾਂਦੇ ਆ ਵਧੀਆ ਜੀ।
ਹਾਂ ਨਾ ਕੋਈ ਨੀ, ਮੈਂ ਤਾਂ ਹੁਣ ਪੀ ਕੇ ਹਟੀ ਸੀਗੀ।
ਤੁਸੀਂ ਠੀਕ ਰਹਿੰਦੇ ਹੋ?
ਹਾਂ ਠੀਕ ਆ ਪੁੱਤ, ਵਧੀਆ।
ਹੋਰ ਬਿੰਦਰ ਭੈਣੇ, ਜਵਾਕ ਕਿਵੇਂ ਸੀ, ਠੀਕ ਸੀ?
ਵਧੀਆ ਵਧੀਆ, ਠੀਕ ਹੈ, ਤੁਸੀਂ ਦੱਸੋ।
ਅੱਛਾ, ਵਧੀਆ ਪੜ੍ਹੀ ਜਾਂਦੇ ਆ?
ਹਾਂਜੀ ਵਧੀਆ ਵਧੀਆ, ਪੜ੍ਹੀ ਜਾਂਦੇ ਆ।
ਹਾਂ ਨੂਰਾਣੀ, ਤੂੰ ਦੱਸ ਪੁੱਤ।
ਤੇਰੀ ਮੰਮੀ ਠੀਕ ਰਹਿੰਦੀ ਹੈ?
ਹਾਂਜੀ ਹਾਂਜੀ ਮਾਸੀ, ਵਧੀਆ ਰਹਿੰਦੇ, ਠੀਕ ਰਹਿੰਦੇ।
ਹੁਣ ਆਈ ਨਹੀਂ ਕਦੇ?
ਨਾ ਨਾ ਜੀ, ਹੁਣ ਤਾਂ ਪਿੰਡ ਹੀ ਨੇ।
ਅੱਛਾ।
ਲਿਆਓ ਦੀਦੀ, ਗਲਾਸ ਫੜਾ ਦਿਓ।
ਠੀਕ।
ਮੈਂ ਚਾਹ ਲਿਆਉਣੀ ਆ, ਬਹਿ ਜਾਓ ਤੁਸੀਂ।
ਕੋਈ ਨਹੀਂ ਪੁੱਤ, ਤੂੰ ਆਰਾਮ ਕਰ ਲੈ, ਕੋਈ ਨਹੀਂ, ਠਹਿਰ ਕੇ ਪੀ ਲਾਂਗੇ।
ਇਹਦੀ ਮਾਂ ਨੇ ਕਿੱਥੋਂ ਜਾਣਾ ਗਾ? ਇੱਥੋਂ ਗਈ ਆ ਮਹੀਨਾ ਕੁ।
ਲੈ, ਆਈਂ ਬੈਠੀ ਰਹਿੰਦੀ।
ਜਦੋਂ ਆ ਜਾਂਦੀ ਆ, ਮਹੀਨਾ ਮਹੀਨਾ ਨਹੀਂ ਜਾਂਦੀ ਗੀ ਉਹ। ਆ ਘਿਓ ਜੋੜਦੀ ਆ ਮੈਂ।
ਲੈ।
ਮੁੱਲ ਦਾ ਦੁੱਧ ਹੁੰਦਾ, 5-6 ਕਿਲੋ ਅਸੀਂ ਦੁੱਧ ਲੈਂਦੇ ਆ, ਉਹੀ ਅਸੀਂ ਲੱਸੀ ਬਣਾ ਲੈਂਦੇ ਆ, ਨਾਲੇ ਅਸੀਂ ਘਿਓ ਬਣਾਉਣੇ ਆ। ਕਿਲੋ ਪੱਕਾ ਘਿਓ ਨਾ 8 ਦਿਨਾਂ ਚ ਡਾ ਦਿੰਦੀ ਆ।
ਬਾਲੇ ਨੂੰ ਵੀ ਸੰਗ ਜੀ ਨਹੀਂ ਹੁੰਦੀ ਹਨਾ।
ਇਹ ਤਾਂ ਜਮੀ ਨਹੀਂ ਸੰਗ ਮੰਨਦੀ ਨਾਲੇ। ਹਾਂ, ਕਿਧਰੇ ਤੇ ਦੰਗਾ ਭਾਲਦੀ ਆ, ਕਿਧਰੇ ਪਰੌਠਾਂ ਤੇ ਘਿਓ ਲਾਊਗੀ।
ਭੁੱਖੇ ਘਰ ਦੇ ਆ ਭੈਣੇ, ਭੁੱਖੇ ਘਰ ਦੇ ਆ।
ਉਹੀ ਤਾਂ ਗੱਲ ਆ, ਭੁੱਖੇ ਘਰ ਵਾਲਾ ਕੰਮ ਹੀ ਹੈਗਾ।
ਹਾਂ, ਭੁੱਖੇ ਘਰ ਦੇ ਨੰਗ ਨੇ, ਨੰਗਾਂ ਨਾਲ ਮੱਥਾ ਲੱਗ ਗਿਆ ਤੇਰਾ।
ਪੁੱਛ ਨਾ ਭੈਣੇ, ਜਦੋਂ ਆ ਜਾਂਦੇ ਨਾ, ਸਾਡਾ ਤਾਂ ਆਖੇਂਗੀ ਕਹਿੰਦੀ।
ਨਹੀਂ ਨਹੀਂ, ਤੇ ਫਿਰ ਕੀ ਹੈ?
ਸੁਣ ਜੇ ਫਿਰ।
ਸੁਣਾਉਣਾ ਹੀ ਹੈ।
ਡਰਦੀ ਹੈਗੀ।
ਸੁਣਾਉਣਾ ਹੈ, ਸੁਣਾਉਣਾ ਹੈ।
ਹੋਰ।
ਨੰਗ ਆਪਣੇ ਨੰਗਾਂ ਨਾਲ ਮੱਥਾ ਲੱਗ ਗਿਆ।
ਨੰਗਾਂ ਨਾਲ ਮੱਥਾ ਲੱਗ।
ਆ ਲਓ ਮਾਸੀ ਜੀ ਚਾਹ।
ਲੈ। ਹੁਣ ਤਾਂ ਨਹੀਂ ਮਾਸੀ ਜੀ ਮਨਿੰਦਰ ਬਾਰੇ ਕੋਈ ਗੱਲ ਕੀਤੀ ਉਸ ਤੋਂ ਬਾਅਦ?
ਨਾ ਪੁੱਤ, ਕੋਈ ਨਹੀਂ ਕਰੀ ਹੁਣ ਤਾਂ ਉਦੋਂ ਬਾਅਦ। ਹੁਣ ਤਾਂ ਵਧੀਆ ਸੁੱਤੀ ਗੰਗਾ ਵਸਦੀ, ਜਿਉਂ ਅਸੀਂ ਇੱਥੇ ਆਏ ਹੈਗੇ।
ਅੱਛਾ।
ਹਾਂ, ਹੁਣ ਤਾਂ ਕੋਈ ਗੱਲਬਾਤ ਨਹੀਂ ਕਿਤੇ ਛੇੜੀ ਗੀ। ਵਧੀਆ ਆਪਦਾ ਰਹਿੰਦੇ ਆ, ਹੁਣ ਤਾਂ ਹੱਸਦੇ ਖੇਡਦੇ। ਹੁਣ ਤਾਂ ਇਹਦਾ ਵੀ ਬਲਾਈ ਕਰਦਾਗਾ, ਵਧੀਆ ਇਹਨੂੰ ਚਾਹੁੰਦਾਗਾ।
ਚੱਲ ਵਧੀਆ।
ਹੋਰ ਪੁੱਤ?
ਹੋਰ ਕਲੇਸ਼ ਮੁੱਕਿਆ।
ਹੁਣ ਤਾਂ ਸਾਡੇ ਘਰੇ ਵਧੀਆ, ਆਖੀਂ ਕਹਿੰਦੀ ਕਲੇਸ਼ ਕਲੂਸ਼ ਜਮਾ ਨਹੀਂ ਗਾ।
ਬੈਠ ਜਾਓ ਤੁਸੀਂ ਵੀ।
ਬਹਿ ਜਾ ਪੁੱਤ।
ਬੈਠੀ ਬੈਠੀ।
ਹੁਣ ਵਧੀਆ ਕੁੜੀਆਂ ਨੂੰ ਬੁਲਾਉਂਦਾ, ਵਧੀਆ ਇਹਨੂੰ ਬੁਲਾਉਂਦਾਗਾ।
ਠੀਕ ਹੈ।
ਹਾਂ, ਹੁਣ ਤਾਂ ਸੁੱਖ ਨਾਲ ਅਸੀਂ ਬਾਹਲੇ ਸੌਖੇ ਹੋ ਗਏ ਉੱਥੋਂ ਆ ਕੇ।
ਠੀਕ ਹੈ, ਚਲੋ ਵਧੀਆ, ਚੰਗੀ ਗੱਲ ਹੈ।